ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਅੱਜ ਤੁਹਾਡੀ ਸਾਰਿਆਂ ਦੀ ਵੇਟ ਆਪਾਂ ਜਿਹੜੀ ਖਤਮ ਕਰ ਦੇਣੀ ਆ। ਜਿੰਨਾ ਭੈਣ ਭਰਾਵਾਂ ਨੇ ਜ਼ਿਆਦਾ ਪੁੱਛਿਆ ਸੀ ਕਿ ਨਜ਼ਲੇ ਬਾਰੇ ਦੱਸੋ, ਕੀ ਉਪਾਅ ਆ, ਉਪਾਅ ਨਹੀਂ ਮਤਲਬ ਕੀ ਆਂਦੇ ਉਹਨੂੰ, ਘਰੇਲੂ ਨੁਸਖੇ ਕੀ ਆ, ਤੇ ਉਹਦੇ ਬਾਰੇ ਦੱਸ ਦਿੰਦੇ ਆ।
ਘਰੇਲੂ ਨੁਸਖਾ ਕੀ ਆ ਉਹਦੇ ਬਾਰੇ?
ਬਾਕੀ ਤੁਹਾਡੇ ਤੋਂ ਆਪਾਂ ਮਾਫੀ ਚਾਹੁੰਦੇ ਆ ਕਿਉਂਕਿ ਇਹ ਚੀਜ਼ ਦਾ ਮੈਨੂੰ ਪਤਾ ਨਹੀਂ, ਮੈਂ ਖਾਧੀ ਸੀ, ਮੇਰੀ ਸਿਸਟਰ ਵੱਡੀ ਨੇ ਬਣਾ ਕੇ ਦੱਸੀ ਸੀ ਮੈਨੂੰ, ਹਾਂ, ਤੇ ਮੈਨੂੰ ਪਤਾ ਨਹੀਂ ਇਹ ਬਾਰੇ ਇੰਨਾ। ਤੇ ਸੋਨੂ ਵੀਰ ਦੇ ਵਲੌਗ 'ਚ ਵੀ ਕਾਫੀ ਕਮੈਂਟ ਆਏ ਸੀ, ਕਿਉਂਕਿ ਉਹਦੇ ਵਿੱਚ ਮੈਂ ਹੀ ਕਿਹਾ ਸੀ ਕਿ ਜੇ ਕਿਸੇ ਭੈਣ ਭਰਾ ਨੂੰ ਇਹ ਪ੍ਰੋਬਲਮ ਹੋਏਗੀ ਤੇ ਕੋਈ ਨਹੀਂ, ਉਹਨਾਂ ਨੂੰ ਆਪਾਂ ਜ਼ਰੂਰ ਦੱਸਾਂਗੇ। ਤੇ ਇਸ ਲਈ ਥੋੜਾ ਆਪਾਂ ਲੇਟ ਹੋ ਗਏ ਆ ਤੇ ਮਾਫੀ ਚਾਹੁੰਦੇ ਆ। ਤੇ ਆਪਾਂ ਚਾਹੁੰਦੇ ਹਾਂ ਕਿ ਚੰਗੀ ਤਰ੍ਹਾਂ ਤੁਹਾਨੂੰ ਨਾ ਹਰ ਇੱਕ ਗੱਲ ਪ੍ਰੋਪਰ ਤਰੀਕੇ ਨਾਲ ਸਮਝਾਈ ਜਾਵੇ ਤੇ ਉਹ ਬੰਦਾ ਉਹੀਓ ਸਮਝਾ ਸਕਦਾ ਜਿਹਨੂੰ ਜ਼ਿਆਦਾ ਪਤਾ ਹੁੰਦਾ ਉਸ ਚੀਜ਼ ਬਾਰੇ। ਤਾਂ ਕਰਕੇ ਮੈਂ ਖੁਦ ਨਹੀਂ ਦੱਸਿਆ ਤੁਹਾਨੂੰ, ਤੇ ਮੇਰੇ ਵੱਡੇ ਭੈਣ ਜੀ ਜਿਹੜੇ ਉਹਨਾਂ ਨੇ ਤਾਂ ਨਹੀਂ ਦੱਸਿਆ ਕਿ ਉਹ ਮਤਲਬ ਇੱਥੇ ਆਉਣ ਚ ਲੇਟ ਹੋ ਗਏ। ਬਾਕੀ ਉਹ ਤੁਹਾਨੂੰ ਸਭ ਕੁਝ ਆਪੇ ਦੱਸ ਦੇਣਗੇ ਆਪਣੇ ਹਿਸਾਬ ਨਾਲ। ਤੇ ਆ ਜਾਓ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਥੇ ਬੈਠੋ
ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ।
ਦੀਦੀ ਜੋ ਜੋ
ਹਾਂ,
ਆਹ ਚੀਜ਼ਾਂ ਆ ਤੇ ਹੁਣ ਦੀਦੀ ਤੁਹਾਨੂੰ ਆਪੇ ਦੱਸ ਦੇਣਗੇ।
ਪ੍ਰੀਤੀ। ਆ ਕੀ ਭਲਾ
ਇਹਨੂੰ ਰਾਤੀ ਕੀ ਕਹਿਣ ਦੇ ਸੀ? ਰਸ ਜਾਇਫਲ, ਰਸ ਰਸ ਜਾਇਫਲ।
ਜਾਇਫਲ।
ਚਲੋ,
ਬਾਕੀ ਮੈਂ ਵੀ ਸਾਰਿਆਂ ਦੇ ਕੋਲੋਂ ਮਾਫੀ ਚਾਹੁੰਦੀ ਹਾਂ ਕਿ ਲਗਭਗ ਇੱਕ ਹਫ਼ਤੇ ਤੋਂ ਉੱਪਰ ਹੀ ਹੋ ਗਿਆ ਆ ਤੇ ਕਿਸੇ ਦਾ ਵੀ ਆਪਾਂ ਰਿਪਲਾਈ ਨਹੀਂ ਸੀਗਾ ਦਿੱਤਾ ਹੈਗਾ। ਸਾਰੇ ਭੈਣ ਭਰਾ ਪੁੱਛਦੇ ਸੀਗੇ ਤੇ ਜੇ ਮੈਂ ਆਪਣੇ ਆਪ ਹੀ ਵੀਡੀਓ ਪਾ ਦਿੰਦੀ ਤੇ ਮੇਰੀ ਵੀਡੀਓ ਜਿਹੜੀ ਆ ਸਾਰਿਆਂ ਤੱਕ ਜਲਦੀ ਪਹੁੰਚ ਨਹੀਂ ਸਕਦੀ। ਇਹਨਾਂ ਦੇ ਨਾਲ, ਸੰਦੀਪ ਉਹਨਾਂ ਦੇ ਨਾਲ ਜਦੋਂ ਆਪਾਂ ਹੁਣ ਮਿਲ ਕੇ ਗੱਲਬਾਤ ਕਰਕੇ ਵੀਡੀਓ ਪਾਵਾਂਗੇ, ਨਾਲੇ ਇਹਨਾਂ ਨੇ ਆਪਣੇ ਤੇ ਅਪਲਾਈ ਕੀਤਾ, ਅਜ਼ਮਾਇਆ ਆ, ਆਪਣੇ ਮੂੰਹੋਂ ਦੱਸਣਗੇ ਤੇ ਜਿਹੜਾ ਸੁਨੇਹਾ ਵੀ ਆ ਸਾਰਿਆਂ ਤੱਕ ਪ੍ਰੋਪਰ ਜਿਹੜਾ ਪਹੁੰਚ ਜਾਊਗਾ।
ਮੈਨੂੰ ਕਾਫੀ ਹੱਦ ਤੱਕ ਫਰਕ ਪਿਆ, ਕਾਫੀ ਹੱਦ ਤੱਕ, ਜਿੱਦਾਂ ਸੌ ਚੋਂ ਨੱਬੇ ਪਰਸੈਂਟ ਮੈਨੂੰ ਫਰਕ ਪਿਆ ਇਹ ਚੀਜ਼ ਦੇ ਨਾਲ।
ਨਹੀਂ ਜ਼ਿਆਦਾ ਹੀ ਪਿਆ ਵਾ।
ਜਦ ਕਿ ਮੈਂ ਦਸਾਂ ਸਾਲਾਂ ਤੋਂ ਇੰਨੀ ਪਰੇਸ਼ਾਨ ਸੀ ਨਾ, ਜਿੰਨੀਆਂ ਮਰਜ਼ੀ ਅੰਗਰੇਜ਼ੀ ਦਵਾਈਆਂ ਖਾ ਲਓ ਜਾਂ ਦੇਸੀ ਖਾ ਲਓ, ਕੋਈ ਫਰਕ ਨਹੀਂ ਪੈਂਦਾ। ਥੋੜੇ ਚਿਰ ਲਈ ਫਰਕ ਪੈਂਦਾ, ਫੇਰ ਉਹ ਹਾਲ। ਪਰ ਇਹ ਆ ਵੀ ਇਸ ਚੀਜ਼ ਨੇ ਮੈਨੂੰ ਥੋੜਾ ਜਿਹਾ ਮੈਨੂੰ ਜੀਣ ਦੀ ਉਮੀਦ ਉਮੀਦ ਜਗਾਤੀ। ਨਹੀਂ ਤੇ ਮੈਂ ਹਮੇਸ਼ਾ ਪ੍ਰੀਤੀ ਨੇ ਉਹ ਕਹਿੰਦੀ ਰਹਿੰਦੀ ਹੁੰਦੀ ਸੀ, ਪ੍ਰੀਤੀ ਮੈਂ ਥੋੜਾ ਟਾਈਮ ਹੀ ਜੀਣਾ, ਮੇਰੀ ਜ਼ਿੰਦਗੀ ਗਈ ਬਸ, ਮੈਂ ਆਪਣੇ ਨਿਆਣੇ ਵਿਚਾਰੇ ਵੱਡੇ ਹੁੰਦੇ ਵੇਖ ਲਵਾਂ। ਮੇਰੇ ਦਿਮਾਗ 'ਚ ਇਹੋ ਕੁਝ ਚੱਲਦਾ ਰਹਿੰਦਾ ਹੁੰਦਾ ਸੀ ਕਿ ਨਿਆਣੇ ਮੇਰੇ ਹਨਾ ਵੱਡੇ ਹੋ ਜਾਣ, ਥੋੜੇ ਆਪਣਾ ਆਪ ਸੰਭਾਲਣ ਜੋਗੇ ਹੋ ਜਾਣ, ਫਿਰ ਮੈਨੂੰ ਕੋਈ ਟੈਨਸ਼ਨ ਨਹੀਂ।
ਪਤਾ ਜਦੋਂ
ਪਰ ਚਲੋ ਮਹਾਰਾਜ ਨੇ ਨਾ ਮੈਨੂੰ ਇਹ ਜ਼ਿੰਦਗੀ ਜਿਹੜੀ ਇਹਨਾਂ ਭੈਣਾਂ ਕਰਕੇ ਬਖਸ਼ਤੀ, ਇੱਕ ਪ੍ਰੀਤੀ ਦੇ ਪਿਆਰ ਨੇ, ਦੂਜੀ ਮੇਰੀ ਭੈਣ ਦੀ ਕੇਅਰ ਨੇ, ਇਹਨੇ ਮੈਨੂੰ ਬੜਾ ਹੌਸਲਾ ਦੇਣਾ।
ਹਾਂ, ਅਸਲ ਵਿੱਚ ਪੁੱਤ ਪਤਾ ਕੀ ਆ, ਜਦੋਂ ਆਪਾਂ ਨੂੰ ਕੋਈ ਦਿੱਕਤ ਹੁੰਦੀ ਨਾ, ਜਿੰਨਾ ਮਰਜ਼ੀ ਕੋਸ਼ਿਸ਼ ਕਰੀਏ, ਬਾਰ-ਬਾਰ ਜਿਹੜਾ ਦਿਮਾਗ ਉੱਥੇ ਹੀ ਜਾਂਦਾ, ਮਨ ਮਨ ਧਿਆਨ ਜਿਹੜਾ ਉੱਥੇ ਹੀ ਜਾਂਦਾ ਵਾ।
ਹਾਂ, ਉੱਥੇ ਹੀ ਜਾਂਦਾ।
ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਪਹਿਲਾਂ ਆਪਾਂ ਜਿਹੜਾ ਨੁਕਤਾ ਵਾ ਉਹਦੇ ਬਾਰੇ ਦੱਸ ਦਿੰਦੇ ਆ। ਆਪਣੇ ਕੋਲ ਖਸਖਸ ਆ, ਬਿਲਕੁਲ ਲਾਗੇ ਕਰਕੇ ਦਿਖਾ ਬੇਟਾ।
ਦਸ ਗ੍ਰਾਮ ਜਿਹੜੀ ਖਸਖਸ ਲੈਣੀ ਆ, ਪੰਜ ਗ੍ਰਾਮ ਜਿਹੜੀ ਆ ਆਪਾਂ ਕਾਲੀ ਮਿਰਚ ਲੈਣੀ ਆ ਤੇ ਦਸ ਗ੍ਰਾਮ ਜਿਹੜੀ ਉਹ ਹਲਦੀ ਲੈਣੀ ਆ। ਇਹਨਾਂ ਦੋਵਾਂ ਦੀ ਜਿਹੜੀ ਕੁਆਂਟੀਟੀ ਬਰਾਬਰ ਹੋਣੀ ਚਾਹੀਦੀ ਆ। ਤੇ ਜਿਹੜੀ ਇਹਦੇ ਵਿੱਚ ਮੁਲੱਠੀ ਆ, ਮੁਲੱਠੀ ਜਿਹੜੀ ਆਪਾਂ ਇਹ ਜਿਹੜੇ ਮੋਟੇ-ਮੋਟੇ ਪੀਸ ਹੁੰਦੇ, ਤਿੰਨ ਤੋਂ ਚਾਰ ਪੀਸ ਹੀ ਪਾਉਣੇ ਹੁੰਦੇ ਆ ਕੁੱਟ ਕੇ। ਇਹਨਾਂ ਨੂੰ ਜਦੋਂ ਆਪਾਂ ਕੁੱਟਣਾ ਆ ਨਾ, ਤੇ ਚੱਠੂ ਮੁੰਗਲੀ ਵਿੱਚ ਕੁੱਟਣਾ ਵਾ ਥੋੜਾ ਜਿਹਾ। ਜਿੱਦਾਂ ਹੁਣ ਮੈਂ ਇਹਦੇ ਵਿੱਚ ਆਹ ਕਰ ਲਿਆ ਵਾ, ਕ੍ਰਾਸ ਕਰ ਲਿਆ ਨਾ, ਫਿਰ ਮਿਕਸੀ ਵਿੱਚ ਚਲਾ ਕੇ ਤੇ ਫਿਰ ਇਹਦਾ ਪਾਊਡਰ ਬਣਨਾ ਆ, ਉਹਨੂੰ ਛਾਣ ਕੇ। ਤੇ ਆਹ ਵਾਲੀ ਜਿਹੜੀ ਖਸਖਸ ਆ, ਇਹਨੂੰ ਵੀ ਆਪਾਂ ਚੱਠੂ ਮੁੰਗਲੀ ਵਿੱਚ ਹੀ ਕੁੱਟਣਾ ਵਾ, ਨਾ ਕਿ ਮਿਕਸੀ ਵਿੱਚ। ਜਾਇਫਲ ਜਿਹੜੇ ਆ ਇਹ ਦੋ ਆ। ਇਹਨਾਂ ਜਾਇਫਲਾਂ ਨੂੰ ਆਪਾਂ ਜਿਹੜਾ ਵਾ ਦਰਦਰਾ ਜਿਹਾ ਕੁੱਟ ਕੇ ਤੇ ਇਹਨਾਂ ਨੂੰ ਵੀ ਪਾਊਡਰ ਬਣਾਉਣਾ ਵਾ ਤੇ ਫਿਰ ਇਹਦੇ ਵਿੱਚ ਮਿਕਸ ਕਰਨਾ ਆ। ਤੁਸੀਂ ਆਪਣੇ ਹਿਸਾਬ ਦੇ ਨਾਲ ਜਿਹੜਾ ਵਾ ਇਹਨਾਂ ਚੀਜ਼ਾਂ ਦੀ ਜਿਹੜੀ ਕੁਆਂਟੀਟੀ ਆ ਵਧਾ ਸਕਦੇ ਹੋ ਜੇ ਤੁਸੀਂ ਵੱਧ ਮਾਤਰਾ ਵਿੱਚ ਬਣਾਉਣਾ ਆ। ਇਹ ਚਾਰ ਚੀਜ਼ਾਂ ਨੇ: ਜਾਇਫਲ, ਹਲਦੀ, ਕਾਲੀ ਮਿਰਚ, ਖਸਖਸ। ਇਹ ਹੋ ਗਈਆਂ ਪੰਜ ਚੀਜ਼ਾਂ। ਇੱਕ ਜੇ ਤੁਸੀਂ ਆਪਣੀ ਵਿੱਚ ਥੋੜੀ ਜਿਹੀ ਤਿਲੀ ਪਾਉਣੀ ਆ ਨਾ, ਚਿੱਟੇ ਤਿਲ ਜਿਹੜੇ ਹੁੰਦੇ, ਸਫੇਦ ਤਿਲ, ਉਹ ਵੀ ਤੁਸੀਂ ਦਸ ਗ੍ਰਾਮ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਇਹਨਾਂ ਸਾਰਿਆਂ ਦਾ ਪਾਊਡਰ ਬਣਾ ਕੇ ਤੇ ਸਵੇਰੇ ਸਵੇਰੇ ਜਦੋਂ ਆਪਾਂ ਖਾਣਾ ਖਾਣਾ, ਉਸ ਤੋਂ ਅੱਧਾ ਘੰਟਾ ਪਹਿਲਾਂ ਕੋਸੇ ਪਾਣੀ ਦੇ ਨਾਲ ਜਿਹੜਾ ਚਮਚੇ ਦਾ ਅੱਧਾ ਹਿੱਸਾ ਜਿਹੜਾ ਖਾਣਾ ਹੁੰਦਾ ਆ।
ਖਾਲੀ ਪੇਟ?
ਬਾਕੀ ਖਾਲੀ ਪੇਟ ਕਈਆਂ ਨੂੰ ਪੁੱਤ ਨਹੀਂ ਸੂਟ ਕਰਦਾ। ਹਾਂ, ਖਾਣਾ ਖਾਣ ਤੋਂ ਪਹਿਲਾਂ ਜਦੋਂ ਆਪਾਂ ਥੋੜਾ ਬਹੁਤਾ ਬ੍ਰੇਕਫਾਸਟ ਕਰਦੇ ਹੀ ਆ, ਤੇ ਉਹ ਤਾਂ ਚਲੋ ਆਪਣਾ ਹੋਇਆ ਹੁੰਦਾ ਵਾ।
ਹੂੰ ਹੂੰ
ਤੇ
ਮੈਂ ਤੇ ਵੈਸੇ ਆਣ ਕੇ ਖਾਲੀ ਪੇਟ ਹੀ ਖਾ ਲੈਂਦੀ ਰਹੀ ਹਾਂ।
ਹਰ ਇੱਕ ਦੀ ਸਰੀਰ ਦੀ ਜਿਹੜੀ ਤਾਸੀਰ ਆ ਨਾ, ਉਹ ਬਰਾਬਰ ਨਹੀਂ ਹੁੰਦੀ ਕਿ ਜੇ ਅਸੀਂ ਕਹੀਏ ਕਿ ਸਾਰਿਆਂ ਦੀ ਸਰੀਰ ਦੀ
ਹੂੰ
ਹੂੰ, ਆਹ ਇਹ ਤੇ ਗੱਲ ਹੈ।
ਤਾਸੀਰ ਇੱਕੋ ਜਿਹੀ ਬਰਾਬਰ ਹੋਵੇ।
ਮੈਂ ਦੱਸ ਦਿੰਨੀ ਆ, ਮੈਨੂੰ ਜ਼ਿਆਦਾ ਵਾਈ ਵਾਈ ਜਿਹੜੀ ਹੁੰਦੀ ਆ ਨਾ, ਉਹ ਮੇਰੇ ਚ
ਵਾਈ ਦਾ ਮਤਲਬ ਆ ਜਿਨ੍ਹਾਂ ਨੂੰ ਕਫ ਪ੍ਰਵਿਰਤੀ ਦੇ ਲੋਕ ਹੁੰਦੇ ਆ ਨਾ, ਇੱਕ ਹੁੰਦੇ ਕਫ ਪ੍ਰਵਿਰਤੀ ਦੇ ਲੋਕ, ਇੱਕ ਹੁੰਦੇ ਆ ਵਾਤ ਪਿੱਤ।
ਹਾਂ,
ਜਿਨ੍ਹਾਂ ਦੀ ਪਿੱਤ ਪ੍ਰਵਿਰਤੀ ਦਾ ਸਰੀਰ ਆ ਨਾ, ਉਹਨਾਂ ਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਕਿ ਜਦੋਂ ਕੁਝ ਵੀ ਥੋੜਾ ਜਿਹਾ ਗਰਮ ਤਸੀਰ ਖਾਂਦੇ ਆ ਨਾ, ਤੇ ਉਹਨਾਂ ਦੇ ਜਲਨ ਹੁੰਦੀ ਆ ਸਰੀਰ ਦੇ ਉੱਪਰ, ਛੋਟੇ ਛੋਟੇ ਦਾਣੇ ਜਿਹੇ ਹੋ ਜਾਂਦੇ ਆ, ਗਰਮੀ ਜ਼ਿਆਦਾ ਮਹਿਸੂਸ ਕਰਦੇ ਆ।
ਹੂੰ ਹੂੰ ਜਿੱਦਾਂ
ਉਹ ਇਹ ਚੀਜ਼ ਤੋਂ ਮਤਲਬ ਪਰਹੇਜ਼ ਕਰਨ, ਉਹ ਉਹਨਾਂ ਵਾਸਤੇ ਨਹੀਂ ਮੈਂ ਕਹਿ ਸਕਦੀ।
ਜਿਨ੍ਹਾਂ ਨੂੰ ਗਰਮੀ ਮਤਲਬ ਆਲਰੇਡੀ ਗਰਮ ਆ, ਜਿਨ੍ਹਾਂ ਦੇ ਵਿੱਚ ਗਰਮੀ ਆ, ਜਿਨ੍ਹਾਂ ਨੂੰ ਵਾਈ ਨਹੀਂ ਆ ਜਿਨ੍ਹਾਂ ਦਾ ਸਰੀਰ।
ਹਾਂ ਹਾਂ ਤੇ ਜਿਨ੍ਹਾਂ ਦੇ ਜੋੜ ਦੁਖਦੇ ਆ ਜਾਂ ਮਤਲਬ ਪਤਾ ਕਿ ਹਾਂ, ਉਹ ਇਹ ਖਾ ਸਕਦੇ ਆ।
ਮੇਰੇ ਹੁਣ ਦੁਖਦੇ ਆ ਜੋੜ। ਹੂੰ
ਬਾਕੀ ਹੋਰ ਵੀ ਇੰਨੇ ਜ਼ਿਆਦਾ ਚੈਨਲ ਆ ਨਾ ਜਿਨ੍ਹਾਂ ਦੇ ਉੱਪਰ ਬੜੇ ਹੀ ਤਰੀਕਿਆਂ ਦੇ ਨੁਕਤੇ ਦੱਸੇ ਗਏ ਆ, ਪਰ ਆਪਾਂ ਨੂੰ ਹਰ ਇੱਕ ਦਾ ਨੁਕਤਾ ਜਿਹੜਾ ਏਦਾਂ ਨਹੀਂ ਅਜਮਾ ਲੈਣਾ ਚਾਹੀਦਾ,
ਹਾਂ,
ਹੂੰ ਕਿਉਂਕਿ ਉਹ ਦੀਦੀ ਰਿਐਕਸ਼ਨ ਕਰ ਜਾਂਦਾ ਵਾ।
ਕਿਉਂਕਿ ਕੱਲ ਨੂੰ ਹਾਂ ਗੱਲ ਇਹ ਆ, ਬਾਕੀ ਇਹ ਨਾ ਆਪਣੇ ਸਰੀਰ ਦਾ ਪਹਿਲਾਂ ਬੰਦਾ ਲੈਵਲ ਵੇਖੇ ਕਿ ਮੇਰਾ ਟੈਸਟ ਵੇਖੇ ਆਪਣਾ ਕਰਵਾ ਕੇ ਕਿ ਮੈਂ ਕਿਹੜੀ ਪ੍ਰਵਿਰਤੀ ਦਾ ਮੇਰੀ ਸਰੀਰ ਮੇਰਾ ਸਰੀਰ ਆ, ਹਨਾ।
ਹੁਣ ਮੈਂ ਤੇ ਇਹ ਖਾ ਕੇ ਦੇਖਿਆ। ਹੂੰ ਹਾਂਜੀ ਹਾਂਜੀ ਬਿਲਕੁਲ।
ਮਤਲਬ ਸਾਡੇ ਕਹਿਣ ਤੇ ਸਾਰੇ ਖਾ ਸਕਣ ਇਹ ਚੀਜ਼ ਨਹੀਂ ਹੁੰਦੀ। ਜਿਨ੍ਹਾਂ ਦਾ ਬਹੁਤ ਜ਼ਿਆਦਾ ਬਲਗਮ ਬਣਦੀ, ਕਫ ਆ, ਨਜ਼ਲਾ। ਨਜ਼ਲਾ ਵੀ ਦੋ ਪ੍ਰਕਾਰ ਦਾ ਹੈ।
ਹੂੰ
ਇੱਕ ਨਜ਼ਲਾ ਹੁੰਦਾ ਬਾਹਰੀ ਨਜ਼ਲਾ, ਜਿੱਦਾਂ ਕਿ ਜ਼ਿਆਦਾਤਰ ਛਿੱਕਾਂ ਆਈ ਜਾਣੀਆਂ, ਛਿੱਕਾਂ ਆਈ ਜਾਣੀਆਂ, ਗਲੇ 'ਚ ਖਰਾਸ਼ ਹੋਣੀ, ਤੇ ਉਹ ਹੁੰਦਾ ਬਾਹਰੀ ਨਜ਼ਲਾ।
ਹਾਂ, ਨੱਕ ਦੀਆਂ ਪ੍ਰੋਬਲਮ ਹੋਣੀ। ਹੂੰ
ਇੱਕ ਜਿਹੜਾ ਅੰਦਰੂਨੀ ਨਜ਼ਲਾ ਹੁੰਦਾ ਨਾ, ਉਹ ਅੰਦਰ ਅੰਦਰੂਨੀ ਹੁੰਦਾ ਜਿੱਦਾਂ ਪਾਣੀ ਜਦੋਂ ਤੁਸੀਂ ਆਪਣਾ ਆਹ ਸਲਾਈਵਾ ਅੰਦਰ ਲੰਘਾਉਂਦੇ ਹੋ ਨਾ, ਉਹਦਾ ਨਮਕੀਨ ਜਿਹਾ ਹੁੰਦਾ ਟੇਸਟ,
ਮੈਨੂੰ ਅੰਦਰੂਨੀ ਸੀ। ਹੂੰ ਹੂੰ ਹੂੰ
ਰੇਸ਼ਾ ਜਿਹਾ ਅੰਦਰ ਨੂੰ ਜਾਂਦਾ ਆ।
ਰੇਸਾ ਹਨਾ, ਅਜੀਬ ਜਿਹੀ ਸਮੈਲ ਆਉਂਦੀ ਹੈ,
ਮਤਲਬ ਉਹ ਬਲਗਮ ਆਪਣੇ ਅੰਦਰ ਦਿਮਾਗੋਂ ਪਾਣੀ ਡਿੱਗਦਾ ਆ, ਫਿਰ ਉਹ ਭਾਫ ਜਿਹੜੀ ਭਾਫ ਹੀ ਹੁੰਦੀ ਇੱਕ, ਉਹ ਪਾਣੀ ਹੁੰਦਾ ਵਾ, ਫਿਰ ਉਹ ਸਾਡੇ ਇੱਥੇ ਬਲਗਮ ਬਣਦੀ ਆ ਗਲੇ 'ਚ।
ਅਜੀਬ ਜਿਹੀ ਅਜੀਬ ਜਿਹੀ ਬਲਗਮ ਆਉਂਦੀ।
ਤੇ ਉਹ ਕੀ ਹੁੰਦਾ ਕਿ ਜਾਂ ਤੇ ਆਪਾਂ ਬਾਰ-ਬਾਰ ਥੁੱਕਦੇ ਆ ਜਿੱਦਾਂ ਵੇਖੋ, ਤੇ ਜਾਂ ਫਿਰ ਆਪਾਂ ਅੰਦਰ ਆਪਣੇ ਲੰਘਾਈ ਜਾਂਦੇ ਆ ਹਨਾ।
ਹੂੰ ਲਗਾਈ ਜਾਣਾ। ਹਾਂ,
ਤੇ ਜਦੋਂ ਆਪਾਂ ਬਾਰ-ਬਾਰ ਥੁੱਕਦੇ ਆ, ਕਿਤੇ ਜਾਈਏ ਆਈਏ ਤੇ ਬੜੀ ਸ਼ਰਮ ਮਹਿਸੂਸ ਹੁੰਦੀ ਹਨਾ ਵੀ ਆਪਾਂ ਨੂੰ ਮਨ ਕਰਹਿਤ ਤੇ ਬੜੀ ਬੜਾ ਮੈਂ ਇਹ ਚੀਜ਼ ਨੂੰ ਫੇਸ ਕੀਤਾ ਆਪਣੇ ਤੇ ਮੈਂ ਮਤਲਬ
ਕਿਸੇ ਦੇ ਸਾਹਮਣੇ ਸ਼ਰਮ ਜੀ ਆ ਜਾਂਦੀ ਕਈ ਵਾਰੀ ਕਿਸੇ ਦਾ ਮਨ ਖੜਕਦਾ।
ਮੈਂ ਬੜੀ ਵਾਰ ਤੁਹਾਨੂੰ ਕਿਹਾ ਸੀਗਾ ਜਦੋਂ ਤੁਸੀਂ ਹਨਾ ਮੈਂ ਆਉਣਾ ਤੇ ਕਹਿਣਾ ਕਿ ਮੈਨੂੰ ਇੱਦਾਂ ਆਉਣਾ ਤੇ ਉਹਨੂੰ ਬਾਹਰ ਕਰਨਾ ਗਲੇ ਤੋਂ, ਤੇ
ਹਾਂ ਹਾਂ, ਕਿਉਂਕਿ ਅੰਦਰ ਲੰਘਾਉਣ ਨੂੰ ਤੇ ਦਿਲ ਨਹੀਂ ਕਰਦਾ, ਇਹ ਹੁੰਦਾ ਕਿ ਬਾਹਰ ਹੀ ਮਤਲਬ ਥੁੱਕਿਆ ਜਾਵੇ।
ਇੰਨਾ ਵਧੀਆ ਸੀ ਕਿ ਜਿਹੜਾ ਤੁਸੀਂ ਬਾਹਰ ਬਲਗਮ ਨੂੰ ਕਰ ਲੈਂਦੇ। ਕਈਆਂ ਦਾ ਨਾ ਮਸਤਕ ਤੇ ਜੰਮ ਜਾਂਦਾ ਵਾ, ਕਈਆਂ ਦਾ ਲੰਗਸ ਜਿਹੜੇ ਹੁੰਦੇ ਜਾਂ ਆਪਣੇ ਫੇਫੜੇ ਇਹਨਾਂ ਤੇ ਜੰਮ ਜਾਂਦਾ।
ਹਾਂ ਹਾਂ, ਕਈਆਂ ਦੀ ਛਾਤੀ ਜਿਹੜੇ ਆ ਫੇਫੜੇ ਹੁੰਦੇ ਆ ਆਪਣੇ।
ਆਹੋ, ਏਦਾਂ ਹੀ ਨੁਕਸ ਨਿੱਕੇ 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 ਨੁਕਸ ਜਿਹੜੇ ਬਾਅਦ ਚ ਵੱਡੀਆਂ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦੇ ਆ।
ਹਾਂ, ਬਾਕੀ ਮੈਂ ਤੁਹਾਨੂੰ ਦੱਸਾਂ, ਬਾਕੀ ਮਹਾਰਾਜ ਤੇ ਵੀ ਭਰੋਸਾ ਰੱਖਿਆ ਕਰੋ, ਨੈਗੇਟਿਵਿਟੀ ਬਿਲਕੁਲ ਨਾ ਲਿਆਇਆ ਕਰੋ। ਮੇਰੇ 'ਚ ਬੜੀ ਸੀ ਨੈਗੇਟਿਵਿਟੀ, ਪਰ ਰੱਬ ਵੱਲੋਂ ਮੈਂ ਮਹਾਰਾਜ ਦੇ ਘਰ ਵੀ ਇਸ਼ਨਾਨ ਕੀਤੇ ਆ, ਬਾਣੀ ਵੀ ਪੜ੍ਹੀ ਆ, ਤੇ ਉਹ ਚੀਜ਼ ਨਾਲ ਵੀ ਮੈਨੂੰ ਥੋੜ੍ਹੀ ਜਿਹੀ ਆਪਣੇ ਆਪ ਨੂੰ ਸਪੋਰਟ ਮਿਲੀ ਆ। ਤੇ ਬਾਕੀ ਆਪਾਂ ਇਹ ਵੀ ਚੀਜ਼ ਜਿਹੜੀ ਆ ਇਹ ਖਾਧੀ ਪੀਤੀ ਆ ਤੇ ਇਹਦੇ ਨਾਲ ਵੀ ਜਾਂ ਮਹਾਰਾਜ ਵੱਲੋਂ ਹੀ ਕਿੱਦਾਂ ਫਰਕ ਪਿਆ ਵਾ। ਤੇ ਮੈਂ ਤਾਂ ਇਹੋ ਕਵਾਂਗੀ ਬਈ ਰੱਬ ਦਾ ਨਾਮ ਵੀ ਲੈਣਾ ਜ਼ਰੂਰੀ ਆ, ਯਕੀਨ ਰੱਖਣਾ ਵੀ ਜ਼ਰੂਰੀ ਆ ਤੇ ਪੋਜ਼ੀਟਿਵਿਟੀ ਵੀ ਜ਼ਰੂਰੀ ਆ ਆਪਣੇ ਵਿੱਚ। ਤੇ ਬਾਕੀ ਨਾਲ ਦੀ ਨਾਲ ਇਹ ਤੇ ਆਪਣੇ ਘਰੇਲੂ ਹੀ ਚੀਜ਼ਾਂ ਆ ਜਿੰਨੀਆਂ ਵੀ ਆ, ਇਹਨਾਂ ਦਾ ਇਹਨਾਂ ਦਾ ਕੋਈ ਨੁਕਸਾਨ ਨਹੀਂ। ਕਾਲੀ ਮਿਰਚ ਆਪਾਂ ਮਸਾਲੇ 'ਚ ਖਾਂਦੇ ਆ, ਖਸਖਾਸ ਜਿਹੜੀ ਇਹ ਵੀ ਆਪਣਾ ਕੋਈ ਨੁਕਸਾਨ ਨਹੀਂ ਕਰਦੀ, ਮਲੱਠੀ ਨਹੀਂ ਕਰਦੀ, ਹਲਦੀ ਜਿਹੜੀ ਰੈਗੂਲਰ ਆਪਾਂ ਯੂਜ਼ ਕਰਦੇ ਆ, ਇਹਨਾਂ ਚੀਜ਼ਾਂ ਦੇ ਕੋਈ ਵੀ ਸਾਈਡ ਇਫੈਕਟ ਨਹੀਂ ਹੈਗੇ।
ਦੇਸੀ ਚੀਜ਼ਾਂ ਨਾਲੇ
ਤੇ ਇਹ ਆਪਾਂ ਡੇਲੀ ਆਪਣੀ ਰਸੋਈ ਦੇ ਵਿੱਚ ਇਹ ਚੀਜ਼ਾਂ ਆਪਾਂ ਵਰਤ ਸਕਦੇ ਆ ਤੇ ਖਾ ਵੀ ਸਕਦੇ ਆ।
ਜਿੱਦਾਂ ਨਾ
ਤੇ ਹਾਂ
ਜਿਹੜੀ ਹਲਦੀ ਹੈ ਨਾ, ਇਹ ਆਪਾਂ ਜਦੋਂ ਇਕੱਲੀ ਖਾਂਦੇ ਆ ਉਹ ਆਪਣੀ ਪਚਦੀ ਨਹੀਂ, ਡਾਈਜੈਸਟ ਨਹੀਂ ਹੁੰਦੀ। ਜਦੋਂ ਆਪਾਂ ਕਾਲੀ ਮਿਰਚ ਦਾ ਵਿੱਚ ਪਾਊਡਰ ਇਹਦੇ ਰਲਾ ਕੇ ਖਾਂਦੇ ਆ ਨਾ, ਫਿਰ ਪ੍ਰੋਪਰ ਕੰਮ ਕਰਦੀ ਆ।
ਹੂੰ ਹਾਂਜੀ,
ਤੇ ਬਾਕੀ ਜਿਹੜੀ ਤੁਸੀਂ ਗੱਲ ਕਹੀ ਸੌ ਆਨੇ ਸਹੀ ਆ। ਹੁਣ ਮੇਰਾ ਖੁਦ ਦਾ ਵੀ ਐਕਸਪੀਰੀਅੰਸ ਇਹੀ ਆ ਕਿ ਜਦੋਂ ਆਪਾਂ ਪੋਜ਼ੀਟਿਵਿਟੀ ਰੱਖਦੇ ਆ ਨਾ ਆਪਣੇ ਅੰਦਰ, ਤੇ ਹਮੇਸ਼ਾ ਜਦੋਂ ਵੀ ਆਪਾਂ ਉੱਠਦੇ ਬਹਿੰਦੇ ਜਾਂ ਸੌਂਦੇ ਆ ਨਾ, ਪੰਜ ਸੱਤ ਵਾਰੀ ਆਪਣੇ ਆਪ ਨੂੰ ਜ਼ਰੂਰ ਬੋਲਿਆ ਕਰੋ ਕਿ ਮੈਂ ਤੰਦਰੁਸਤ ਹਾਂ, ਮੈਂ ਸਟਰੋਂਗ ਆ, ਮੈਂ ਬਿਲਕੁਲ ਸਹੀ ਆ।
ਚੀਜ਼ਾਂ ਬੜਾ ਅਸਰ ਪਾਉਂਦੀਆਂ ਸਰੀਰ ਨੂੰ,
ਕਦੇ ਵੀ ਇਹ ਨਾ ਕਹੋ ਕਿ ਮੈਂ ਮਤਲਬ ਹਨਾ, ਭਾਵੇਂ ਬੰਦਾ ਬਿਮਾਰ ਵੀ ਹੈ ਨਾ, ਅਸੀਂ ਤਾਂ ਚਲੋ ਹੁਣ ਤੰਦਰੁਸਤ ਹਾਂ, ਜਿਹੜੇ ਵਿਚਾਰੇ ਬਿਮਾਰ ਵੀ ਹੁੰਦੇ ਆ ਉਹਨਾਂ ਨੂੰ ਵੀ ਆਪਣੇ ਆਪ ਨੂੰ ਇਹੀ ਮੈਸੇਜ ਦੇਣਾ ਚਾਹੀਦਾ ਆਪਣੇ ਬ੍ਰੇਨ ਨੂੰ ਕਿ ਅਸੀਂ ਬਿਲਕੁਲ ਸਹੀ ਆ। ਜਿੰਨਾ ਤੁਸੀਂ ਵਧੀਆ ਮੈਸੇਜ ਆਪਣੇ ਆਪ ਨੂੰ ਦਿਓਗੇ ਨਾ, ਤੁਹਾਡੇ ਦਿਮਾਗ ਨੂੰ ਉਹ ਚੀਜ਼ ਨੇ ਪਕੜ ਕਰਨੀ ਆ ਤੇ ਸਰੀਰ ਵੀ ਉੱਦਾਂ ਦਾ ਹੀ ਕੰਮ ਕਰਦਾ ਗਾੜੀ।
ਘਰ ਕਰ ਜਾਣਾ। ਇਹ ਤਾਂ ਗੱਲ ਹੈ।
ਤੇ ਬਾਕੀ ਮੇਨ ਗੱਲ ਇਹ ਆ ਨਾ, ਹੁਣ ਪ੍ਰੀਤੀ ਤੁਸੀਂ ਆ, ਮੈਂ ਆ, ਤੁਸੀਂ ਆ, ਸੰਦੀਪ, ਆਮ ਵੇਖਿਆ ਕਦੀ ਕਿਸੇ ਨੇ ਕਿ ਕਿੰਨੀ ਵਾਰ ਸਵਾਸ ਆਇਆ ਤੇ ਕਿੰਨੀ ਵਾਰ ਗਿਆ, ਕਦੀ ਧਿਆਨ ਗਿਆ ਨਹੀਂ ਨਾ ਜਾਂਦਾ, ਕਿਉਂਕਿ ਅਸੀਂ ਬਾਹਰੀ ਦੁਨੀਆ ਦੇ ਵਿੱਚ ਇੰਨਾ ਕੁ ਬਿਜ਼ੀ ਹੋ ਗਏ ਆ।
ਥੋੜਾ ਪਰਹੇਜ਼। ਹੂੰ
ਸਾਨੂੰ ਖੁਦ ਨੂੰ ਆਪਣੇ ਅੰਦਰ ਵਾਲੇ ਪਾਸੇ ਵੀ ਧਿਆਨ ਦੇਣਾ ਚਾਹੀਦਾ ਵਾ। ਕਮ ਸੇ ਕਮ ਇਹਨਾਂ ਤੇ ਪਤਾ ਹੋਵੇ ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ ਹੈ ਨਾ ਬੰਦਾ, ਬਹੁਤ ਜ਼ਰੂਰੀ ਹੈ। ਉਹਦੇ ਨਾਲ ਤੁਹਾਡੇ ਸੌ ਪ੍ਰਤੀਸ਼ਤ ਜਿਹੜੀਆਂ ਨਾ ਤੁਹਾਨੂੰ ਆਪਾਂ ਜਿਹੜੇ ਆਪਣੇ ਭਾਰ ਚੁੱਕੀ ਫਿਰਨ ਡੇ, ਵਿਕਾਰ ਚੁੱਕੀ ਫਿਰਨ ਡੇ ਆ, ਨਾਲ ਅੱਧੇ ਵੱਧ ਤੇ ਬੰਦੇ ਨੂੰ ਉਹ ਬਿਮਾਰ ਕਰਦੇ ਆ। ਹੂੰ ਜਦੋਂ ਆਪਾਂ ਪਰਮਾਤਮਾ ਦਾ ਕਮ ਸੇ ਕਮ ਸਵੇਰੇ ਉੱਠੇ ਆ ਨਾ, ਕਈਆਂ ਨੂੰ ਆਲਸ ਵੀ ਹੁੰਦਾ ਚਲੋ ਵੀ ਨਹੀਂ ਆ ਜੀ ਮੂੰਹ ਹੱਥ ਧੋਤਾ ਨਹੀਂ ਆ ਤੇ ਆਪਣਾ ਇਸ਼ਨਾਨ ਨਹੀਂ ਕੀਤਾ, ਕਿੱਦਾਂ ਪਾਠ ਕਰੀਏ। ਪਰ ਮੇਰਾ ਮੰਨਣਾ ਇਹ ਆ, ਉੱਠਦਿਆਂ ਸਾਰ ਹੀ ਭਾਵੇਂ ਤੁਹਾਨੂੰ ਜੇ ਚਾਰ ਵਜੇ ਜਾਗ ਆ ਗਈ ਆ ਜਾਂ ਜਾਂ ਤੁਸੀਂ ਲੇਟ ਵੀ ਉੱਠੇ ਆ ਨਾ, ਦਸ ਮਿੰਟ ਜਿਹੜਾ ਸਿਮਰਨ ਜ਼ਰੂਰ ਕਰੋ। ਅੱਖਾਂ ਮੀਟ ਕੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰੋ। ਜਿਹੜਾ ਬੰਦਾ ਆਪਣੇ ਸਵਾਸਾਂ ਤੇ ਧਿਆਨ ਦੇਣ ਲੱਗ ਜਾਂਦਾ ਵਾ ਨਾ, ਉਹਨੂੰ ਬਾਹਰੀ ਸੋਚ ਛੱਡ ਕੇ ਆਪਣੇ ਆਪ ਦੀ ਪਹਿਚਾਣ ਹੋਣੀ ਸ਼ੁਰੂ ਹੋ ਜਾਂਦੀ ਹੈ। ਸਾਹ ਤੁਸੀਂ ਖੁੱਲ੍ਹ ਕੇ ਲਓਗੇ ਨਾ, ਨਾਭੀ ਤੀਕਾ ਸਾਹ ਜ਼ਰੂਰ ਲਿਆ ਕਰੋ। ਕਮ ਸੇ ਕਮ ਸਾਰਾ ਦਿਨ ਤਾਂ ਨਹੀਂ ਲਿਆ ਜਾ ਸਕਦਾ ਏਦਾਂ, ਦਸ ਮਿੰਟ ਹੀ ਲਓਗੇ ਨਾ ਏਦਾਂ, ਤੁਹਾਡੇ ਫੇਫੜੇ ਵੀ ਖੁੱਲਣਗੇ, ਆਕਸੀਜਨ ਲੈਵਲ ਵੀ ਵਧੀਆ ਬੋਡੀ ਵਿੱਚ ਜਾਊਗਾ ਤੇ ਆਪਣੇ ਆਪ ਦੇ ਵਿੱਚ ਪਤਾ ਲੱਗਦਾ ਵੀ ਅਸੀਂ ਕਿੰਨੀਆਂ ਕਮੀਆਂ ਸਾਡੇ ਵਿੱਚ ਹੈਗੀਆਂ ਵਾ। ਦੂਜਿਆਂ ਦੀਆਂ ਕਮੀਆਂ ਅਸੀਂ ਗਿਣਦੇ ਹਾਂ, ਸਾਡੀਆਂ ਆਪਣੇ ਆਪ ਜਿਹੜੀਆਂ ਫੇਰ ਪਤਾ ਲੱਗਦਾ ਆਪਾਂ ਨੂੰ।
ਆਪਣੀ ਕਮੀਆਂ ਦਾ ਪਤਾ ਨਹੀਂ ਲੱਗਦਾ।
ਤੇ ਕਹਿਣ ਤੋਂ ਭਾਵ ਇਹੀ ਆ ਕਿ ਜੇ ਸੌਖੀ ਜ਼ਿੰਦਗੀ ਜੀਣੀ ਆ ਨਾ, ਇੰਨੀ ਦੌੜ ਭੱਜ ਦੀ ਜ਼ਿੰਦਗੀ ਚੱਲਣ ਡਈ ਆ, ਕਿੰਨਾ ਸਟਰਗਲ ਕਰਦੇ ਆ ਆਪਾਂ ਡੇਲੀ, ਪਰ ਉਹਦੇ ਵਾਸਤੇ ਆਪਣੇ ਲਈ ਵੀ ਧਿਆਨ ਦੇਣਾ ਬੜਾ ਜ਼ਰੂਰੀ ਆ।
ਹੁਣ ਇਹਦੇ ਬਾਰੇ ਦੱਸ ਦਿਓ ਵੀ ਖਾਣਾ ਕਿੱਦਾਂ ਵਾ। ਇਹ ਤਾਂ ਸਾਰਾ ਮਿਕਸ ਕਰਕੇ ਹੀ ਪਾਊਡਰ ਤੇ ਬਾਕੀ ਦੱਸ ਦਿਓ।
ਹਾਂ, ਇਹਨਾਂ ਦੀ ਆਪਾਂ ਜਿੱਦਾਂ ਹੁਣ ਸਾਰਿਆਂ ਦੀ ਮਤਲਬ ਮਾਤਰਾ ਦੱਸ ਦਿੱਤੀ ਆ, ਤੇ ਇਹਨੂੰ ਆਪਾਂ ਚੱਟੂ ਉਂਗਲੀ ਵਿੱਚ ਹੀ ਕੁੱਟਣਾ ਵਾ।
ਜਿੱਦਾਂ ਇਦਾਂ ਦੀ ਚੀਜ਼ ਜੀ ਕੁੱਟਣਾ ਵਾ, ਮਿਕਸੀ ਦੇ ਵਿੱਚ, ਗ੍ਰਾਈਂਡਰ ਨਹੀਂ ਕਰਨਾ ਹੈਗਾ।
ਆਹ ਜਿਹੜੀ ਜ਼ਿਆਦਾ ਮੇਨ ਜ਼ਿਆਦਾ ਮੇਨ ਇਹਦੀ ਪ੍ਰੋਬਲਮ ਆ ਮਲੱਠੀ ਦੀ।
ਆਹ ਵੇਖ ਕਿੱਦਾਂ ਕੀਤਾ ਆ।
ਮਲੱਠੀ ਨੂੰ ਆਪਾਂ ਪਹਿਲਾਂ ਚੱਟੂ ਉਂਗਲੀ ਵਿੱਚ ਇਦਾਂ ਕਰਕੇ ਫਿਰ ਮਿਕਸੀ 'ਚ ਇਹਨੂੰ ਜ਼ਰੂਰ ਇਹਦਾ ਪਾਊਡਰ ਬਣਾਉਣਾ, ਕਿ ਇਹਦਾ ਚੱਟੂ ਉਂਗਲੀ 'ਚ ਨਹੀਂ ਬਣਨਾ ਛੇਤੀ ਕਾਫੀ।
ਹੂੰ ਆਹੋ, ਇਹ ਡਾਕਟਰ ਖਾਦੜੀ ਕਰਨੀ ਇਹਦੇ ਵਿੱਚ।
ਹਾਂ, ਇਹਦੇ ਵਿੱਚ ਇਹਦੇ ਦੋ ਫਾੜ ਕਰਕੇ ਮਿਕਸੀ 'ਚ ਪਾਊਡਰ ਬਣਾ ਲਓ ਤੇ ਆਹ ਵਾਲੀ ਜਿਹੜੀ ਖਸਖਸ ਵਾ ਇਹ ਤੇ ਆਰਾਮ ਦੇ ਨਾਲ ਚੱਟੂ ਉਂਗਲੀ 'ਚ ਹੀ ਥੋੜੀ ਜਿਹੀ ਹੋ ਜਾਣੀ ਹੈ। ਤੇ ਜਾਇਫਲ ਜਿਹੜਾ ਇਹਨੂੰ ਵੀ ਥੋੜਾ ਕੁੱਟ ਕੇ ਤੇ ਇਹ ਤੇ ਚਲੋ ਚੱਟੂ ਉਂਗਲੀ ਵਿੱਚ ਹੀ ਇਹਦਾ ਪਾਊਡਰ ਬਣ ਜਾਣਾ।
ਪਾਊਡਰ ਬਣ ਜਾਣਾ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਤੇ ਇੱਕ ਕੱਚ ਦੀ ਡੱਬੀ ਵਿੱਚ ਪਾ ਕੇ ਰੱਖ ਕੇ ਤੇ ਸਵੇਰੇ ਤੁਸੀਂ ਖਾਣਾ ਖਾਣ ਤੋਂ ਪਹਿਲਾਂ ਜਿਹੜਾ ਵਾ ਗੁਨਗੁਨੇ ਪਾਣੀ ਦੇ ਨਾਲ ਅੱਧੇ ਤੋਂ ਅੱਧਾ ਚਮਚਾ ਜਿਹੜਾ ਵਾ ਉਹ ਖਾਣਾ ਸ਼ੁਰੂ ਕਰ ਸਕਦੇ ਹੋ ਤੇ ਸਾਰਿਆਂ ਨੂੰ ਫਰਕ ਪੈਣਾ ਲਾਜ਼ਮੀ ਆ।
ਸੌ ਪਰਸੈਂਟ ਫਰਕ ਪਵੇਗਾ ਹੀ ਪਵੇਗਾ।
ਤੇ ਦੂਜੀ ਗੱਲ, ਇੱਕ ਮਿੰਟ, ਜਿਨ੍ਹਾਂ ਨੂੰ ਇੱਕ ਨਜ਼ਲੇ ਦੀ ਹੋਰ ਵੀ ਚੀਜ਼ ਹੈਗੀ ਆ ਘਰੇਲੂ ਇਸਤੇਮਾਲ, ਇਹ ਪਰਤਾ ਕੇ ਵੇਖ ਲਿਓ।
ਬਾਕੀ ਮੈਂ
ਜਿਨ੍ਹਾਂ ਨੂੰ ਤੇ ਬਹੁਤ ਜ਼ਿਆਦਾ ਛਿੱਕਾਂ ਹੁੰਦੀਆਂ ਨਾ ਤੇ ਨੱਕ 'ਚੋਂ ਪਾਣੀ ਵਗਦਾ ਰਹਿੰਦਾ, ਘਰ ਦਾ ਕੱਢਿਆ ਹੋਇਆ ਦੇਸੀ ਤੇਲ ਸਰ੍ਹੋਂ ਦਾ, ਮਸਟਰਡ ਆਇਲ, ਉਹਦੀਆਂ ਦੋ ਬੂੰਦਾਂ ਮਤਲਬ ਰਾਈਟ ਤੇ ਲੈਫਟ ਸਾਈਡ, ਸੱਜੇ ਖੱਬੇ, ਰਾਤ ਨੂੰ ਸੌਣ ਵੇਲੇ ਜਿਹੜੇ ਬੰਦਾ ਪਾਊਗਾ ਨਾ, ਪਾ ਕੇ ਤੇ ਆਪਣਾ ਲੇਟਣਾ ਵਾ ਤੇ ਹਮੇਸ਼ਾ ਜਿਹੜਾ ਵਾ ਲੈਫਟ ਸਾਈਡ ਲੇਟਣਾ। ਅੱਧਾ ਘੰਟਾ ਤਾਂ ਕਮ ਸੇ ਕਮ ਜਦੋਂ ਸੌਣਾ ਹੁੰਦਾ ਨਾ ਬੰਦੇ ਨੇ, ਇੱਧਰਲੇ ਪਾਸੇ ਸੌਵੇਂ, ਫਿਰ ਜਿੱਦਾਂ ਮਰਜ਼ੀ ਆਪਣਾ ਸਾਰੀ ਰਾਤ ਇੱਧਰ ਮਰਜ਼ੀ ਸੌਂ ਸਕਦਾ ਪਾਸਾ ਵੱਟ ਕੇ।
ਹੂੰ
ਇੱਕ ਮਹੀਨਾ ਕਰਕੇ ਵੇਖ ਲੈ, ਨਾ ਫਰਕ ਪਊਗਾ ਤੇ ਗੱਲ ਕਰਨੀ।
ਚਲੋ ਇਹ ਤੇ ਛਿੱਕਾਂ ਵਾਲਿਆਂ ਦੀ ਪ੍ਰੋਬਲਮ ਦਾ ਵੀ ਸੋਲਿਊਸ਼ਨ ਦੱਸ ਦਿੱਤਾ ਵੀ ਸਰੋਂ ਦਾ ਤੇਲ ਜਿਹੜਾ ਘਰ ਦਾ ਕੱਢਿਆ ਹੋਇਆ ਵਾ, ਉਹ ਖੱਬੇ ਬੰਨੇ ਪਾ ਕੇ, ਦੋਵੇਂ ਬੰਨੇ ਪਾਉਣਾ ਤੇ ਖੱਬੇ ਬੰਨੇ ਸੌਣਾ, ਹਨਾ, ਤੇ ਉਹਦੇ ਨਾਲ ਆਰਾਮ ਆਊਗਾ।
ਹੂੰ।
ਦੂਜੀ ਗੱਲ ਇਹ ਮੈਂ ਇਹ ਕਹਿੰਦੀ ਆ ਵੀ ਜਿੰਨਾ ਕੋ ਆ ਤਾਮਝਾਮ ਸਾਰਾ ਕਈਆਂ ਕੋ ਕਰਨ ਖੁਣੋਂ ਹੀ ਨਹੀਂ ਹੁੰਦਾ। ਮੇਰੇ 'ਚ ਵੀ ਬੜਾ ਆਲਸ ਵਾ ਕਿ ਸਾਰਾ ਕੁਝ ਪ੍ਰੋਪਰ ਆਪਾਂ ਨਹੀਂ ਇਕੱਠਾ ਕਰ ਸਕਦੇ, ਕੋਈ ਚੀਜ਼ ਮਿਲੀ ਕੋਈ ਨਹੀਂ ਮਿਲੀ। ਬਾਕੀ ਜਿਨ੍ਹਾਂ ਨੂੰ ਥੋੜੀ ਬਹੁਤੀ ਪ੍ਰੋਬਲਮ ਹੈਗੀ ਆ ਨਾ, ਸਵੇਰੇ ਉੱਠ ਕੇ ਭਾਵੇਂ ਇੰਨੀ ਕੁ ਖਸਖਾਸ ਤੇ ਇੰਨੀ ਕੁ ਕਾਲੀ ਮਿਰਚ ਤੇ ਹਲਦੀ, ਇਹ ਦੋਵੇਂ ਚੀਜ਼ਾਂ ਹੀ ਖਾਈ ਜਾਓ ਭਾਵੇਂ, ਤੁਹਾਨੂੰ ਇਹਦੇ ਨਾਲ ਵੀ ਕਾਫੀ ਹੱਦ ਤੱਕ ਰਮਾਨ ਆਊਗਾ। ਬਾਕੀ ਜੇ ਸਾਰਾ ਜਿੰਨੇ ਜ਼ਿਆਦਾ ਰਮਾਨ ਲੈਣਾ ਤੇ ਆਹ ਚੀਜ਼ਾਂ ਸਾਰੀਆਂ ਜਿੱਦਾਂ ਦੀਦੀ ਨੇ ਕਿਹਾ।
ਦੁਕਾਨ ਤੋਂ ਆਰਾਮ ਨਾਲ ਮਿਲ ਜਾਂਦੀਆਂ, ਕੋਈ ਚੱਕਰ ਨਹੀਂ ਏਦਾਂ।
ਹਾਂ
ਹੁਣ ਇਹ ਵੀ ਭੈਣ ਨਹੀਂ, ਉੱਥੋਂ ਦੁਕਾਨ ਤੋਂ ਮਿਲ ਤੇ ਜਾਂਦੀਆਂ ਕਿ ਜਾਂ ਆਪਣੇ ਹੱਥੀਂ ਜਿਹੜਾ ਚੀਜ਼ ਬਣਾਉਣੀ ਨਾ, ਉਹਦਾ ਅਲੱਗ ਫਾਇਦਾ ਹੁੰਦਾ ਵਾ।
ਹਾਂ
ਨਹੀਂ ਨਹੀਂ, ਕਿ ਇੱਦਾਂ ਹੀ ਸਾਰੀਆਂ ਚੀਜ਼ਾਂ ਮਿਲ ਜਾਣੀਆਂ ਤੇ ਆਪ ਲਿਆ ਕੇ ਬਣਾਵੇ।
ਹਾਂ ਹਾਂ, ਇਹ ਮਿਲ ਜਾਣੀ, ਪੀਸੇ ਪਸਾਈਆਂ ਨਾ ਲਿਆਵੇ।
ਹਾਂ, ਪੀਸੀਆਂ ਪਸਾਈਆਂ ਨਾ ਲਿਆਵੇ। ਉਹ
ਤੇ ਦੂਜੀ ਗੱਲ ਇਹ, ਹੁਣ ਆਪਾਂ ਇਹ ਵੀ ਚੀਜ਼ ਦੱਸ ਦਿੰਦੇ ਆ ਕਿ ਕਈਆਂ ਨੇ ਇਹ ਵੀ ਕਮੈਂਟ ਕਰਨਾ ਕਿ ਖਾਣਾ ਕਿੰਨਾ ਟਾਈਮ ਆ।
ਹਾਂ।
ਆਪਾਂ ਕਮ ਸੇ ਕਮ ਤਿੰਨ ਮਹੀਨੇ ਤੋਂ ਵਰਤੀਏ, ਜਦੋਂ ਆਪਾਂ ਨੂੰ ਫਰਕ ਪੈਣਾ ਲੱਗ ਜਾਂਦਾ ਕਿ ਹਾਂ ਅਸੀਂ ਸਹੀ ਹੋਣ ਦੇ ਆ, ਤੇ ਇਹਨੂੰ ਆਪਣੀ ਡਾਈਟ ਵਿੱਚ ਹਫ਼ਤੇ 'ਚ ਦੋ ਤਿੰਨ ਵਾਰੀ ਸ਼ਾਮਲ ਜ਼ਰੂਰ ਕਰਦੇ ਰਹਿਣਾ ਚਾਹੀਦਾ। ਇਹ ਕਿਹੜੀ ਕੋਈ ਵੀ ਮਤਲਬ
ਬਾਕੀ ਜਿੰਨੇ ਜਦੋਂ ਖਾਣਾ ਸ਼ੁਰੂ ਕਰ ਦਿੱਤਾ ਉਹਨਾਂ ਨੂੰ ਆਟੋਮੈਟਿਕਲੀ ਪਤਾ ਲੱਗ ਜਾਣਾ ਕਿ ਮੈਨੂੰ ਫਰਕ ਪੈਣ ਡਿਆ ਕਿ ਨਹੀਂ ਪੈਣ ਡਿਆ।
ਪਤਾ ਲੱਗ ਹੀ ਜਾਣਾ। ਤੇ ਇੱਕ ਗੱਲ ਹੋਰ ਆ ਕਿ ਜਿਹੜੇ ਕਹਿੰਦੇ ਕਿ ਗੋਡਿਆਂ ਨੂੰ ਦਰਦ ਹੁੰਦੀ ਆ।
ਤੁਸੀਂ ਇਹ ਚੀਜ਼ਾਂ ਹੁਣ ਫੇਰ ਅਗਲੇ ਵਲੌਗ 'ਚ ਦੱਸਿਆ ਨਾ, ਪਹਿਲਾਂ ਆਹ ਚੀਜ਼ ਜਿਹੜੀ ਆ ਨਾ।
ਇਹ ਇਹ ਚੀਜ਼ਾਂ।
ਨਹੀਂ ਬੇਟਾ, ਮੇਰੇ ਕੋਲ ਫੇਰ ਨਹੀਂ ਏਡੀ ਛੇਤੀ ਆਇਆ ਜਾਣਾ।
ਹਾਂ।
ਮੈਂ ਮੋਟਾ ਮੋਟਾ ਦੱਸ ਦਿੰਨੀ ਆ ਵੀ ਜਿੱਦਾਂ ਮਤਲਬ ਆਹ ਗੋਡਿਆਂ ਨੂੰ ਦਰਦ ਕਹਿੰਦੇ ਆ ਨਾ, ਇਹਨਾਂ ਵਾਸਤੇ ਆਪਾਂ ਜੇ ਆਪਾਂ ਦੱਸਣ ਲੱਗਾਂਗੇ ਨਾ, ਤੇ ਹੁਣ ਸਾਡੀ ਵੀ ਜੁਆਇੰਟ ਫੈਮਿਲੀ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਉਹਨਾਂ ਚੀਜ਼ਾਂ ਬਣਾ ਬਣਾ ਕੇ ਦੱਸਾਂ, ਕਿਉਂਕਿ ਮੈਂ ਵੀ ਸਿੱਖਦੀ ਆ ਤੇ ਜਿਨ੍ਹਾਂ ਦੇ ਕੋਲੋਂ ਮੈਂ ਸਿੱਖਿਆ ਵਾ ਨਾ, ਬੜੇ ਇਮਾਨਦਾਰ ਇਨਸਾਨ ਆ।
ਹੂੰ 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 ਹੂੰ।
ਤੁਸੀਂ ਉਹਨਾਂ ਦਾ ਨਾਮ ਮਤਲਬ ਵਿੱਚ।